ਸਤਿ ਸ਼੍ਰੀ ਅਕਾਲ ਜੀ, Patiala di Kitchen ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵੀਂ ਰੈਸਪੀਜ਼ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਬਹੁਤ ਸੌਖੇ ਢੰਗ ਨਾਲ ਬਣਦੀ ਹੈ ਜੀ, ਬਹੁਤ ਵਧੀਆ ਬਣੀ ਆ, ਬਹੁਤ ਟੇਸਟੀ ਬਣੀ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ ਜੀ। ਤੇ ਇੱਕ ਆਪਾਂ ਨੇ ਕੜਾਹੀ ਲੈ ਲਈ ਹੈ, ਉਹਦੇ ਵਿੱਚ ਆਪਾਂ ਨੇ ਇੱਕ ਕੌਲੀ ਲਈ ਹੈ ਜੀ ਚਾਵਲ ਦਾ ਆਟਾ। ਚਾਵਲ ਦੇ ਆਟੇ ਨੂੰ ਆਪਾਂ ਸੁੱਕਾ ਇੱਦਾਂ ਹੀ ਭੁੰਨਾਂਗੇ ਜੀ ਬਿਨਾਂ ਘਿਓ ਤੋਂ। ਗੈਸ ਫਲੇਮ ਬਿਲਕੁਲ ਸਲੋ ਰੱਖਣਾ ਹੈ। ਤੇ ਇੱਧਰ ਆਪਾਂ ਨੇ ਡੇਢ ਪੈਕਟ ਜਿੰਨੇ ਲਏ ਆ ਜੀ ਭੁੱਜੇ ਹੋਏ ਛੋਲੇ। ਇਹਨਾਂ ਨੂੰ ਆਪਾਂ ਨੇ ਸਮੇਤ ਛਿਲਕੇ ਪੀਸਣਾ ਹੈ, ਮਿਕਸੀ ਵਿੱਚ ਪਾ ਲਏ ਆ ਤੇ ਪਾਊਡਰ ਬਣਾ ਲਿਆ ਜੀ। ਸਾਰੇ ਛੋਲਿਆਂ ਦਾ ਆਪਾਂ ਨੇ ਪਾਊਡਰ ਬਣਾ ਕੇ ਇਸ ਤਰ੍ਹਾਂ ਤਿਆਰ ਕਰ ਲੈਣਾ ਹੈ ਤੇ ਇਸ ਨੂੰ ਆਪਾਂ ਨੇ ਛਾਣ ਲਿਆ ਹੈ। ਛਾਣਨਾ ਜ਼ਰੂਰੀ ਹੈ ਜੀ, ਤੁਸੀਂ ਵੀ ਜ਼ਰੂਰ ਛਾਣਨਾ ਹੈ। ਇਸ ਤਰ੍ਹਾਂ ਕਰਕੇ ਆਪਾਂ ਫਾਲਤੂ 'ਚ ਜਿਹੜੇ ਹੁੰਦੇ ਆ ਉਹ ਕੱਢ ਦਿੱਤਾ ਹੈ ਉੱਪਰੋਂ, ਛਿਲਕਾ ਸਮੇਤ ਹੀ ਪੀਸਣੇ ਆ। ਇੱਧਰ ਨਾਲ ਨਾਲ ਆਪਾਂ ਆਟਾ ਵੀ ਰੋਸਟ ਕਰ ਰਹੇ ਹਾਂ ਚਾਵਲ ਵਾਲਾ, ਇਹਦਾ ਵੀ ਕਲਰ ਚੇਂਜ ਹੋ ਗਿਆ। ਥੋੜ੍ਹਾ ਹਲਕੀ ਆਂਚ ਤੇ ਹੀ ਕਰਨਾ ਹੈ ਸਾਰਾ ਸਮਾਨ। ਤੇ ਇਹਨੂੰ ਆਪਾਂ ਨੇ ਫਿਰ ਪਲੇਟ ਵਿੱਚ ਕੱਢ ਲੈਣਾ ਹੈ, ਠੰਡਾ ਕਰਾਂਗੇ ਜੀ। ਉਨੀ ਦੇਰ ਨੂੰ ਆਪਾਂ ਕੜਾਹੀ ਵਿੱਚ ਘਿਓ ਪਾ ਲਿਆ ਏ ਦੇਸੀ। ਇਹ ਮੈਲਟ ਹੋ ਜਾਣ ਦੇ ਮੈਲਟ ਹੋ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਇਹੀ ਬਾਟੀ ਜਿੰਨਾ ਆਪਾਂ ਨੇ ਇੱਕ ਘਿਓ ਪਾਇਆ ਇਹਦੇ ਵਿੱਚ, ਇੱਕ ਬਾਟੀ ਜਿੰਨਾ ਹੀ ਘਿਓ। ਆਪਾਂ ਨੂੰ ਹੋਰ ਵੀ ਲੋੜ ਪਏਗੀ, ਪਰ ਅੱਗੇ ਜਾ ਕੇ ਆਪਾਂ ਤੁਹਾਨੂੰ ਦੱਸਾਂਗੇ। ਦੋ ਚਮਚ ਪਾਏ ਆ ਜੀ ਆਪਾਂ ਨੇ ਖਸਖਸ। ਘਿਓ ਚੰਗੀ ਤਰ੍ਹਾਂ ਗਰਮ ਕਰਕੇ ਖਸਖਸ ਪਾ ਲੈਣੀ ਹੈ ਦੋ ਚਮਚ, ਤੇ ਚਾਰ ਚਮਚ ਪਾ ਲੈਣੇ ਆ ਜੀ ਨਾਰੀਅਲ ਚੂਰਾ। ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜਦੋਂ ਤੇਲ ਵਿੱਚ ਭੁੰਨ ਭੁੱਜਦਾ ਹੈ ਨਾਰੀਅਲ ਬੁਰਾਦਾ, ਨਾਰੀਅਲ ਚੂਰਾ, ਬਹੁਤ ਵਧੀਆ ਮਹਿਕ ਆਉਂਦੀ ਹੈ। ਦੋਨੋਂ ਚੀਜ਼ਾਂ ਭੁੰਨਣ ਤੋਂ ਬਾਅਦ ਇੱਥੇ ਆਪਾਂ ਨੇ ਅੱਧੀ ਕੌਲੀ ਲਈ ਆ ਜੀ ਪਾਊਡਰ। ਇਹ ਪਾਊਡਰ ਹੈਗਾ ਜੀ ਸੌਂਫ, ਬਦਾਮ, ਮਗਜ਼ ਤੇ ਕਾਜੂ ਤੇ ਮਖਾਣੇ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਲੈ ਕੇ ਆਪਾਂ ਨੇ ਪੀਸ ਲਏ ਆ ਤੇ ਨਾਲੇ ਆਪਾਂ ਇਹਨਾਂ ਨੂੰ ਭੁੰਨਾਂਗੇ। ਚਾਰੇ ਪੰਜੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਭੁੰਨਣ ਤੋਂ ਬਾਅਦ ਹੁਣ ਪਾਵਾਂਗੇ ਜੀ ਆਪਾਂ ਭੁੱਜੇ ਹੋਏ ਛੋਲੇ ਜਿਹੜੇ ਆਪਾਂ ਨੇ ਕਰੇ ਆ ਤਿਆਰ, ਉਹ ਵਾਲਾ ਬੇਸਣ। ਇਹ ਭੁੱਜੇ ਹੋਏ ਤਾਂ ਹੁੰਦੇ ਹੀ ਆ, ਪਰ ਥੋੜ੍ਹਾ ਜਿਹਾ ਕੁ ਮੈਂ ਇਹਨਾਂ ਨੂੰ ਘਿਓ ਵਿੱਚ ਰੋਸਟ ਕਰਾਂਗੀ ਤਾਂ ਕਿ ਹੋਰ ਵੀ ਜ਼ਿਆਦਾ ਵਧੀਆ ਸਵਾਦ ਬਣ ਜਾਵੇ ਪਿੰਨੀਆਂ ਦਾ।
ਇੱਥੇ ਆਪਾਂ ਨੂੰ ਥੋੜ੍ਹੇ ਜਿਹੇ ਘੀ ਦੀ ਲੋੜ ਪਏਗੀ, ਕਿਉਂਕਿ ਬੇਸਣ ਜਿਹੜਾ ਏ ਉਹ ਖੁਸ਼ਕ ਹੁੰਦਾ ਏ। ਦੇਖੋ, ਛੋਲਿਆਂ ਦੇ ਆਟੇ ਨੇ ਸਾਰਾ ਘਿਓ ਜਿਹੜਾ ਏ ਖੁਸ਼ਕ ਕਰ ਦਿੱਤਾ। ਦੇਖੋ, ਆਪਾਂ ਇੱਥੇ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ ਤੇ ਉਹ ਇੱਧਰ ਆਪਾਂ ਨੇ ਜਿਹੜਾ ਚਾਵਲਾਂ ਦਾ ਆਟਾ ਏ ਉਹ ਆਪਾਂ ਨੇ ਛਾਣ ਲੈਣਾ ਏ, ਕਿਉਂਕਿ ਜਿਹੜੀ ਕੋਈ ਡਲੀ ਰਹਿ ਜਾਂਦੀ ਹੈ ਆਟੇ ਦੀ ਤਾਂ ਉਹ ਨਿਕਲ ਜਾਵੇ। ਇੱਥੇ ਇੱਕ ਕੜਛੀ ਲਈ ਹੈ ਜੀ ਆਪਾਂ ਨੇ, ਛੋਲਿਆਂ ਦੇ ਆਟੇ ਵਿੱਚ ਘਿਓ ਪਾਇਆ ਇੱਕ ਕੜਛੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕਰਾਂਗੇ ਜੀ ਤਿਆਰ। ਦੋ ਚਾਰ ਕੁ ਮਿੰਟ ਹੀ ਭੁੰਨਣਾ ਇਹਨੂੰ ਆਪਾਂ ਨੇ ਤੇ ਲੋੜ ਮੁਤਾਬਕ ਪਾ ਦੇਣਾ ਹੈ ਜੀ ਮਿੱਠਾ। ਚੀਨੀ ਬੂਰਾ ਪਾਇਆ ਹੈ ਜੀ ਆਪਾਂ ਨੇ ਅੱਧੀ ਕੁ ਬਾਟੀ। ਤੇ ਲੋ ਜੀ, ਜਿਹੜਾ ਆਪਾਂ ਨੇ ਚਾਵਲਾਂ ਦਾ ਆਟਾ ਛਾਣਿਆ ਏ ਉਹ ਵੀ ਮਿਕਸ ਕਰ ਦੇਣਾ ਏ। ਥੱਲੇ ਤਾਰ ਕੇ ਚੰਗੀ ਤਰ੍ਹਾਂ ਨਾਲ ਮੈਂ ਮਿਕਸ ਕੀਤਾ ਏ। ਆਰਾਮ ਨਾਲ ਤੁਸੀਂ ਸਹਿਜੇ ਸਹਿਜੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਏ ਸਾਰੀਆਂ ਚੀਜ਼ਾਂ ਨੂੰ, ਬਹੁਤ ਸੌਖੇ ਢੰਗ ਨਾਲ ਬਣ ਜਾਂਦਾ ਏ। ਲਓ ਜੀ, ਆਪਾਂ ਗੈਸ ਤੇ ਰੱਖੀ ਆ ਕੜਾਹੀ, ਫੇਰ ਬਿਲਕੁਲ ਲੋ ਫਲੇਮ ਤੇ ਆਪਾਂ ਇਹਨੂੰ ਤਿਆਰ ਕਰ ਰਹੇ ਹਾਂ। ਮਿੱਠਾ ਪਾਉਣ ਤੋਂ ਬਾਅਦ ਥੋੜ੍ਹੀ ਦੇਰ ਫੇਰ ਇਹਨੂੰ ਲੋ ਫਲੇਮ ਤੇ ਪਕਾ ਰਹੀ ਹਾਂ ਮੈਂ, ਤਾਂ ਕਿ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ। ਮਿੱਠਾ ਥੋੜ੍ਹਾ ਜਿਹਾ ਮੈਲਟ ਹੋ ਕੇ ਅੱਛੀ ਤਰ੍ਹਾਂ ਨਾਲ ਬੌਂਡਿੰਗ ਹੋ ਜਾਂਦੀ ਹੈ ਇਹਦੀ। ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਹੈ ਤਾਂ ਕਿ ਕੋਈ ਡਲੀ ਨਾ ਰਹਿ ਜਾਵੇ। ਬਹੁਤ ਸੌਖੇ ਢੰਗ ਨਾਲ ਬਣਾ ਰਹੀ ਹਾਂ ਜੀ ਮੈਂ, ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਇੱਥੇ ਕੋਈ ਵੀ ਲੇਡੀ, ਕੋਈ ਵੀ ਮੇਰੀ ਭੈਣ ਬਣਾ ਸਕਦੀ ਹੈ, ਜੇ ਕਿਸੇ ਨੂੰ ਨਹੀਂ ਵੀ ਆਉਂਦਾ ਤਾਂ ਵੀ ਬਣਾ ਸਕਦੀ ਹੈ, ਕਿਉਂਕਿ ਭੁੱਜੇ ਛੋਲੇ ਜਿਹੜੇ ਆ ਉਹਨਾਂ ਵਿੱਚ ਕੱਚਾਪਣ ਨਹੀਂ ਰਹਿੰਦਾ, ਆਰਾਮ ਨਾਲ ਬਣ ਜਾਂਦੇ ਆ। ਹੁਣ ਆਪਾਂ ਲੱਗੇ ਹਾਂ ਜੀ ਪਿੰਨੀਆਂ ਬਣਾਉਣ। ਆਪਣੇ ਆਕਾਰ ਅਨੁਸਾਰ ਤੁਸੀਂ ਬੜੀਆਂ ਛੋਟੀਆਂ ਜਿੱਦਾਂ ਦੀ ਵੀ ਤੁਸੀਂ ਪਸੰਦ ਕਰਦੇ ਆ ਇਸ ਤਰ੍ਹਾਂ ਪਿੰਨੀਆਂ ਬਣਾ ਸਕਦੇ ਆ। ਬਹੁਤ ਗਰਮ ਹੈ ਜੀ ਇਹ, ਇਸ ਕਰਕੇ ਮੈਂ ਪਿੰਨੀਆਂ ਦੋ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਬਾਕੀ ਦੀਆਂ ਸਾਰਾ ਮਟੀਰੀਅਲ ਠੰਡਾ ਕਰਕੇ ਫਿਰ ਮੈਂ ਪਿੰਨੀਆਂ ਬਣਾਈਆਂ ਸੀ। ਲੋ ਜੀ, ਪਿੰਨੀਆਂ ਹੋ ਗਈਆਂ ਬਣ ਕੇ ਤਿਆਰ। ਬਹੁਤ ਸੋਹਣੀਆਂ ਪੋਲੀਆਂ ਪੋਲੀਆਂ ਬਣੀਆਂ ਏ ਤੇ ਕਰੰਚੀ ਕਰੰਚੀ ਬਣੀਆਂ। ਚਾਵਲਾਂ ਦੇ ਆਟੇ ਨੇ ਬਹੁਤ ਸੋਹਣਾ ਸਵਾਦ ਬਣਾਇਆ ਇਹਨਾਂ ਦਾ। ਬਹੁਤ ਸੋਹਣੀਆਂ ਪੋਲੀਆਂ ਵੀ ਹੈ ਤੇ ਕਰੰਚੀ ਵੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਅਗਲੀ ਵੀਡੀਓ 'ਚ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਗਲੀ ਵੀਡੀਓ 'ਚ ਮਿਲਾਂਗੇ ਜੀ ਕੁਛ ਨਵਾਂ ਲੈ ਕੇ। Bye bye.